ਸੀਗੇ।
ਕਿੰਨੇ ਕੁ ਮੁੰਡੇ ਸੀ?
ਘੱਟੋ ਘੱਟ 30-35 ਮੁੰਡੇ ਹੈਗੇ ਸੀ।
ਅੱਛਾ, 30-35 ਮੁੰਡੇ ਸੀ।
ਹਾਂਜੀ।
ਤੇ ਇਹ ਲੜਾਈ ਪੈਸਿਆਂ ਦੇ ਲੈਣ ਦੇਣ ਤੋਂ ਹੋਈ ਹੈ?
ਪੈਸਿਆਂ ਦੇ ਲੈਣ ਦੇਣ ਤੋਂ ਤਾਂ ਪਹਿਲਾਂ ਦੁਕਾਨ ਦੇ ਵਿੱਚ ਹੀ ਲੜਾਈ ਹੋ ਗਈ ਨਾ।
ਅੱਛਾ ਜੀ।
ਉਹਨੇ ਕਾਕੇ ਨੇ ਸੌਦੇ ਦੇ ਪੈਸੇ ਮੰਗੇ ਨੇ ਤੇ ਗਾਲ ਕੱਢ ਕੇ ਪੈਸੇ ਦਿੱਤੇ ਸੂ। ਅੱਛਾ। ਉਹ ਕਹਿੰਦਾ ਵੀ ਤੂੰ ਸੌਦਾ ਲਿਆ ਈ ਤੇ ਮੈਂ ਪੈਸੇ ਮੰਗੇ ਨੇ, ਤੇ ਗਾਲ ਕੱਢਣ ਦਾ ਕੀ ਮਤਲਬ?
ਐਵੇਂ ਝੂਠ ਮਾਰਨ, 40 ਬੰਦੇ ਸੀ, 50 ਬੰਦੇ ਸੀ।
ਹਾਂ।
ਆ ਮੇਰੇ ਘਰ ਦੀ ਖੜੇ, ਉਹ ਆ ਗੁਰਮੀਤ, ਉਰੇ ਆ।
ਨਹੀਂ, ਬਾਅਦ ਵਿੱਚ ਬੰਦੇ ਕੋਈ ਨਹੀਂ।
ਓਏ ਬੀਬੀ, ਝੂਠ ਨਾ ਮਾਰ ਤੂੰ।
ਪਿੱਛੇ।
ਗਰੀਬ ਮਾਰ ਕੀਤੀ ਆ।
ਮੰਗਾਏ ਬਾਅਦ ਵਿੱਚ।
ਗਰੀਬ ਮਾਰ ਕੀਤੀ ਆ।
ਹੋਇਆ ਕੀ ਹੈ ਇੱਥੇ, ਮਸਲਾ ਹੋਇਆ ਕੀ?
ਮੈਂ ਵੀਰ, ਮੇਰੀ ਗੱਲ ਸੁਣ, ਰੱਬ ਨੂੰ ਜਾਣਦੇ ਨਹੀਂ, ਗੁਰੂ ਨਾਨਕ ਦੇ ਬੰਦੇ, ਗੁਰੂ ਗੋਬਿੰਦ ਸਿੰਘ ਦੇ ਬੰਦੇ ਆ।
ਜੀ।
ਝੂਠ ਨਹੀਂ ਮਾਰਨਾ। ਆ ਉਰੇ ਆ, ਅਸੀਂ ਦੋਵੇਂ ਜੀ ਸੈਰ ਕਰਨ ਡਏ ਆ।
ਜੀ, ਹਾਂਜੀ ਬੀਬੀ।
ਮੈਡੀਕਲ ਕਲੋਨੀ ਗੋਲਡੀ ਲਾ ਗਿਆ ਬੋਰਡ।
ਹਾਂਜੀ।
ਤੇ ਅਸੀਂ ਤੇ ਪਲਾਟ ਵੇਖਣ ਚੱਲੇ ਹਾਂ।
ਅੱਛਾ ਜੀ।
ਤੇ ਉਹ ਬੰਦੇ ਨੇ ਇਹਨਾਂ ਦੇ ਪੈਸੇ ਦੇਣੇ, ਉਹਨੇ ਪੈਸੇ ਦੇ ਦਿੱਤੇ।
ਅੱਛਾ ਜੀ।
ਇੱਕ ਮਿੰਟ ਭੈਣ।
ਨਹੀਂ, ਨਹੀਂ, ਅਸੀਂ ਝਗੜੀ ਜਾਂਦੇ।
ਇੱਕ ਮਿੰਟ, ਮੇਰੀ ਗੱਲ ਸੁਣ ਪਹਿਲਾਂ।
ਅੱਛਾ।
ਗੱਲ ਸੁਣ ਭੈਣਾ, ਤੂੰ ਜ਼ਿਆਦਾ ਨਾ ਬੋਲ।
ਜਲਾਲਾਬਾਦ ਦੇ ਛੋਟਾ ਟਿਵਾਣਾ ਰੋਡ ਓਮ ਆਸ਼ਰਮ ਦੇ ਨਜ਼ਦੀਕ ਚੱਲੀ ਗੋਲੀ, ਇੱਕ ਸ਼ਖਸ ਹੋਇਆ ਗੰਭੀਰ ਜ਼ਖਮੀ, ਇਲਾਜ ਲਈ ਫਰੀਦਕੋਟ ਲਈ ਕੀਤਾ ਗਿਆ ਰੈਫਰ। ਜਾਣਕਾਰੀ ਮੁਤਾਬਕ ਅੱਜ ਦਿਨ ਸ਼ਨੀਚਰਵਾਰ ਰਾਤ 10 ਵਜੇ ਦੇ ਕਰੀਬ ਜਲਾਲਾਬਾਦ ਦੇ ਛੋਟਾ ਟਿਵਾਣਾ ਰੋਡ ਓਮ ਆਸ਼ਰਮ ਦੇ ਨਜ਼ਦੀਕ ਇੱਕ ਕਰਿਆਨੇ ਦੀ ਦੁਕਾਨ ਤੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੋਈ ਝਗੜੇ ਦੇ ਵਿੱਚ ਦੁਕਾਨਦਾਰ ਦੇ ਵੱਲੋਂ ਗੋਲੀ ਚਲਾਏ ਜਾਣ ਦੇ ਇਲਜ਼ਾਮ ਲੱਗੇ ਨੇ। ਦੱਸ ਦਈਏ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੋਏ ਵਿਵਾਦ ਤੋਂ ਬਾਅਦ ਦੁਕਾਨਦਾਰ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ, ਜੋ ਕਿ ਇੱਕ ਸ਼ਖਸ ਦੇ ਲੱਗੀ ਹੈ, ਜਿਸ ਨੂੰ ਇਲਾਜ ਦੇ ਲਈ ਫਰੀਦਕੋਟ ਲਈ ਰੈਫਰ ਕਰ ਦਿੱਤਾ ਗਿਆ। ਦੱਸ ਦਈਏ ਕਿ ਮੌਕੇ ਤੇ ਪਹੁੰਚਾ ਪੁਲਿਸ ਪ੍ਰਸ਼ਾਸਨ ਮਾਮਲੇ ਦੀ ਜਾਂਚ ਕਰ ਰਿਹਾ ਹੈ। ਇਸ ਦੌਰਾਨ ਗੋਲੀ ਚਲਾਉਣ ਦੇ ਲਈ ਵਰਤੀ ਗਈ ਦਨਾਲੀ ਬੰਦੂਕ ਵੀ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮੌਕੇ ਤੇ ਜਾਂਚ ਕੀਤੀ ਜਾ ਰਹੀ ਹੈ। ਮਾਤਾ ਜੀ, ਇੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ।
ਕੀ ਨਾਂ ਹੈ ਤੁਹਾਡਾ?
ਨੀਲਮ ਰਾਣੀ।
ਕੀ ਗੱਲ ਹੋਈ ਹੈ ਜੀ ਇੱਥੇ ਥੋੜੀ ਦੇਰ ਪਹਿਲਾਂ? ਆਹ ਖੂਨ ਇੰਨਾ ਕਾਹਤੋਂ ਡੁੱਲਿਆ ਹੋਇਆ?
ਲੜਾਈ ਪੈਸਿਆਂ ਦੀ ਹੋਈ ਏ ਤੇ ਗਾਲ ਕੱਢੀ ਉਹਨੇ, ਗਾਲਾਂ ਕੱਢਦਾ ਸੀਗਾ ਭੈਣ।
ਕਿੰਦੇ ਕਿੰਦੇ ਚ ਲੜਾਈ ਹੋਈ ਹੈ?
ਹਾਂਜੀ?
ਕਿੰਦੇ ਕਿੰਦੇ ਚ ਲੜਾਈ ਹੋਈ ਹੈ?
ਇੱਥੇ ਦੁਕਾਨ ਤੇ ਹੋਈ ਏ।
ਕੌਣ ਕੌਣ ਸੀਗੇ, ਮੈਂ ਕਿਹਾ, ਲੜਾਈ ਜਿਨ੍ਹਾਂ ਦੀ ਹੋਈ ਹੈ?
ਸੰਜੀਵ ਤੇ ਪਾਰਸ ਹੀ ਵਿਚਾਰੇ ਹੈਗੇ ਸੀ ਦੁਕਾਨ ਤੇ।
ਅੱਛਾ, ਗੋਲੀ ਵੀ ਚੱਲੀ ਹੈ?
ਚੱਲੀ ਤਾਂ ਹੈਗੀ ਏ, ਪਰ ਇਹ ਨਹੀਂ ਪਤਾ ਆਪਾਂ ਨੂੰ ਕਿਵੇਂ ਚੱਲੀ ਏ, ਕਿਵੇਂ ਨਹੀਂ ਚੱਲੀ।
ਅੱਛਾ, ਵੱਜੀ ਕਿੰਦੇ ਹੈ?
ਇਹ ਵੀ ਨਹੀਂ ਮੈਨੂੰ ਤਾਂ ਪਤਾ ਕਿੰਦੇ ਵੱਜੀ ਏ ਤੇ ਕਿੰਦੇ ਨਹੀਂ ਵੱਜੀ, ਕੌਣ ਹੈਗੇ ਸੀ ਤੇ ਕੌਣ
ਤੁਸੀਂ ਮੌਜੂਦ ਨਹੀਂ ਸੀਗੇ ਉਸ ਟਾਈਮ?
ਮੈਂ ਤਾਂ ਬਾਹਰ ਲੜਾਈ 'ਚ, ਮੈਨੂੰ ਤਾਂ ਢਾਈ ਖੜੇ ਸਨ, ਮੇਰੇ ਤਾਂ ਉੱਤੇ ਚੜੇ ਖੜੇ ਸਨ ਮੁੰਡੇ।
ਤੁਹਾਡੇ ਨਾਲ ਕੌਣ ਲੜਿਆ?
ਹਾਂਜੀ?
ਤੁਹਾਡੇ ਨਾਲ ਕਿੰਨੇ ਲੜਾਈ ਕੀਤੀ?
ਉਹਨਾਂ ਦੇ ਨਾਲ ਜਿਹੜੇ ਮੁੰਡੇ ਆਏ ਹੋਏ ਸੀਗੇ।
ਕਿੰਨੇ ਕੁ ਮੁੰਡੇ ਸੀ?
ਘੱਟੋ ਘੱਟ 30-35 ਮੁੰਡੇ ਹੈਗੇ ਸੀ।
ਅੱਛਾ, 30-35 ਮੁੰਡੇ ਸੀ।
ਹਾਂਜੀ।
ਤੇ ਇਹ ਲੜਾਈ ਪੈਸਿਆਂ ਦੇ ਲੈਣ ਦੇਣ ਤੋਂ ਹੋਈ ਹੈ?
ਪੈਸਿਆਂ ਦੇ ਲੈਣ ਦੇਣ ਤੋਂ ਤਾਂ ਪਹਿਲਾਂ ਦੁਕਾਨ ਦੇ ਵਿੱਚ ਹੀ ਲੜਾਈ ਹੋ ਗਈ ਨਾ।
ਅੱਛਾ ਜੀ।
ਉਹਨੇ ਕਾਕੇ ਨੇ ਸੌਦੇ ਦੇ ਪੈਸੇ ਮੰਗੇ ਨੇ ਤੇ ਗਾਲ ਕੱਢ ਕੇ ਪੈਸੇ ਦਿੱਤੇ ਸੂ।
ਅੱਛਾ।
ਉਹ ਕਹਿੰਦਾ ਵੀ ਤੂੰ ਸੌਦਾ ਲਿਆ ਈ ਤੇ ਮੈਂ ਪੈਸੇ ਮੰਗੇ ਨੇ, ਤੇ ਗਾਲ ਕੱਢਣ ਦਾ ਕੀ ਮਤਲਬ? ਤੇ ਫਿਰ ਹੋਰ ਗਾਲਾਂ ਕੱਢਣ ਲੱਗ ਗਿਆ, ਉਹਦੇ ਪੀਤੀ ਹੋਈ ਸੀ ਸ਼ਰਾਬ।
ਕੌਣ ਸੀ ਇਹ ਜਿਹਨੇ ਸ਼ਰਾਬ ਪੀਤੀ ਸੀ, ਗਾਲਾਂ
ਇੰਨਾ ਵੀ ਨਹੀਂ ਮੈਨੂੰ ਪਤਾ ਕੌਣ ਸੀ, ਗਾਹਕ ਨਹੀਂ ਆਉਂਦੇ ਨੇ, ਮੈਂ ਤਾਂ ਕਿਸੇ ਨੂੰ ਜਾਣਦੀ ਵੀ ਨਹੀਂ ਵੀ ਕਿਹੜਾ ਹੈਗਾ ਸੀ ਮੁੰਡਾ ਤੇ ਕਿਹੜਾ ਨਹੀਂ ਹੈਗਾ ਸੀ।
ਅੱਛਾ, ਜਿੰਦੇ ਹੁਣ ਗੋਲੀ ਵੱਜੀ, ਉਹ ਕਿੱਥੇ ਹੈ?
ਉਹ ਵੀ ਕਿਧਰੇ ਲੈ ਗਏ ਨੇ ਉਹਨੂੰ ਵੀ।
ਹਸਪਤਾਲ ਲੈ ਗਏ ਨੇ?
ਹਾਂਜੀ।
ਅੱਛਾ।
ਨਹੀਂ ਸੀ ਇਹ ਪਿਓ ਪੁੱਤਰ।
ਅੱਛਾ ਜੀ।
ਤੇ ਦੇ 30-35 ਮੁੰਡੇ ਸਾਡੇ ਘਰੇ ਆ ਕੇ ਗਲ ਪੈ ਕੇ ਸਾਡੇ ਬੂਹੇ ਭੰਨਣ ਲੱਗ ਗਏ ਨੇ। ਇਹ ਤੁਹਾਨੂੰ ਸਾਰਾ ਕੈਮਰੇ 'ਚ ਪਤਾ ਲੱਗ ਜਾਵੇਗਾ, ਸਾਡੇ ਕੈਮਰੇ ਲੱਗੇ ਹੋਏ ਨੇ।
ਇਹ ਕੋਈ ਦੁਸ਼ਮਣੀ ਸੀ, ਕੀ ਗੱਲ ਸੀ?
ਕੁਛ ਵੀ ਨਹੀਂ ਜੀ, ਗੱਲ ਇੱਥੇ ਦੁਕਾਨ ਦੇ ਸੌਦੇ ਦੇ ਲੜਾਈ ਹੋਈ ਹੈ।
ਦੁਕਾਨ ਕਾਹਦੀ ਹੈ ਜੀ?
ਹਾਂਜੀ, ਕਰਿਆਨੇ ਦੀ।
ਕਰਿਆਨੇ ਦੀ ਹੈ?
ਹਾਂਜੀ।
ਅੱਛਾ, ਤੇ ਉਹ ਬੰਦੇ ਪਹਿਲੀ
ਸੌਦਾ ਲਿਆ ਸੂ ਤੇ ਪੈਸੇ ਨਹੀਂ ਦਿੱਤੇ ਸੂ। ਸ਼ਰਾਬੀ ਹੈਗਾ ਸੀ ਤੇ ਟੁਰਨ ਲੱਗਿਆ ਹੈ। ਹਾਂ। ਉਹ ਕਾਕੇ ਨੇ ਕਹਿ ਦਿੱਤਾ, "ਵੀਰ ਪੈਸੇ।" ਹਾਂ। ਉਹ ਪੈਸੇ ਦੇ ਦਿਆਂਗੇ, ਭੱਜੇ ਜਾਂਦੇ ਆ। ਉਹ ਕਹਿੰਦਾ, "ਇੱਕ ਸੌਦਾ ਮੁਕਤੀ ਦਾ ਹੈ। ਹਾਂ। ਪੈਸੇ ਦਿੱਤੀ ਜਾ," ਤੇ ਗਾਲ ਕੱਢ ਕੇ ਉਹਨੂੰ ਪੈਸੇ ਫੜਾਏ ਸੀ। ਉਹਨੇ ਵੀ ਫਿਰ ਅੱਗੋਂ ਗਾਲ ਕੱਢੀ। ਹਾਂ। ਬਸ ਇੱਥੋਂ ਕੰਮ ਵੱਧਦਾ ਵੱਧਦਾ ਵੱਧ ਗਿਆ।
ਅੱਛਾ।
ਹਾਂ।
ਇਸ ਗੱਲ ਤੋਂ ਤੇ ਇਹ
ਇਸ ਗੱਲ ਤੋਂ ਕੰਮ ਵੱਧਦਾ ਵੱਧਦਾ ਵੱਧ ਗਿਆ। ਫਿਰ ਉਹਨੂੰ ਬੜੇ ਸਮਝਾਉਂਦੇ ਰਹੇ ਨੇ ਇੱਥੇ ਸਾਰੇ ਜਣੇ, ਸਾਰੇ ਮਹੱਲੇ ਵਾਲੇ ਸਮਝਾਉਂਦੇ ਰਹੇ ਨੇ ਵੀ ਕਾਕਾ ਤੂੰ ਜਾਂਦਾ ਰਹਿ। ਹਾਂ। ਪਰ ਉਹ ਸਾਨੂੰ ਭੈਣਾਂ ਮਾਵਾਂ ਦੀਆਂ ਗਾਲਾਂ ਕੱਢਦਾ ਸੀ ਮੁੰਡਿਆਂ ਨੂੰ, ਤੇਰੀ ਭੈਣ ਨੂੰ ਐਂ ਕਰਨਾ ਹੈ, ਤੇਰੀ ਮਾਂ ਨੂੰ ਐਂ ਕਰਨਾ ਹੈ, ਤੇਰੀ ਰੰਨ ਨੂੰ ਐਂ ਕਰਨਾ ਹੈ, ਗਾਲਾਂ ਕੱਢਦਾ ਸੀ।
ਅੱਛਾ ਜੀ।
ਇੱਥੋਂ ਕੰਮ ਵੱਧ ਗਿਆ ਫਿਰ।
ਤੇ ਇਹ ਬੰਦੇ ਜਿਹੜੇ ਤੁਸੀਂ ਕਹਿ ਰਹੇ ਹੋ 30-40 ਜਣੇ ਆ ਗਏ ਸੀ, ਉਹ ਕਿਵੇਂ ਆਏ?
ਉਹ ਹੁਣ ਮੈਨੂੰ ਕੀ ਪਤਾ, ਉਹਨਾਂ ਨੇ ਫੋਨ ਕੀਤੇ ਨੇ ਆਪਦੇ ਫੋਨਾਂ ਤੋਂ।
ਅੱਛਾ, ਫੋਨ ਕਰਕੇ ਤੇ ਅੱਛਾ, ਅੱਛਾ, ਅੱਛਾ।
ਉਸ ਮੁੰਡੇ ਨੇ ਫੋਨ ਕੀਤੇ ਨੇ ਆਪਦੇ ਫੋਨਾਂ ਤੋਂ।
ਅੱਛਾ।
ਅਸੀਂ ਤਾਂ ਇਕੱਲੇ ਸੀ, ਨਵੇਸਲੇ ਬੈਠੇ ਸੀ, ਸਾਨੂੰ ਕੀ ਪਤਾ ਸੀ ਇਹਨਾਂ ਨੇ ਇੰਨਾ ਮੈਦਾਨ ਵਧਾ ਦੇਣਾ।
ਹੁਣ ਤੁਹਾਡਾ ਬੇਟਾ ਤੇ ਉਹ ਕਿੱਥੇ ਨੇ ਸਾਰੇ ਘਰ ਦੇ ਮੈਂਬਰ? ਘਰ ਦੇ ਮੈਂਬਰ ਪਤਾ ਨਹੀਂ ਕਿੱਥੇ?
ਨਾ, ਮੈਨੂੰ ਨਹੀਂ ਪਤਾ ਕਿੱਥੇ ਨੇ।
ਅੱਛਾ।
ਇਹ ਧਰਮੀ ਗੱਲ ਏ, ਸਹੁੰ ਵਾਲੀ ਗੱਲ ਏ, ਮੈਨੂੰ ਨਹੀਂ ਪਤਾ।
ਇਹ ਮਾਤਾ ਜੀ, ਜਿਹੜੇ ਮਹਿੰਦਰ ਹੈ, ਜਾਣਦੇ ਤੁਸੀਂ ਇਹਨਾਂ ਨੂੰ? ਮਹਿੰਦਰ ਸਿੰਘ? ਧਰਮਿੰਦਰ, ਧਰਮਿੰਦਰ।
ਨਾ, ਮੈਂ ਨਹੀਂ ਜਾਣਦੀ ਇਹਨਾਂ ਨੂੰ, ਕਿਸੇ ਨੂੰ ਵੀ ਮੈਂ ਨਹੀਂ ਜਾਣਦੀ।
ਅੱਛਾ, ਤੁਸੀਂ ਨਹੀਂ ਜਾਣਦੇ?
ਨਾ, ਮੈਂ ਨਹੀਂ ਜਾਣਦੀ ਇਹਨਾਂ ਨੂੰ।
ਜਦੋਂ ਲੜਾਈ ਹੋਈ, ਉਦੋਂ ਤੁਸੀਂ ਮੌਕੇ ਤੇ ਵੇਖਿਆ ਸਾਰਾ ਕੁਝ?
ਹਾਂ, ਉਦੋਂ ਮੈਂ ਮੌਕੇ ਤੇ ਅੰਦਰੋਂ ਆਈ ਆਂ ਭੱਜ ਕੇ, ਜਦੋਂ ਗਲ ਪੈ ਗਏ ਨੇ ਮੁੰਡਿਆਂ ਦੇ।
ਅੱਛਾ।
ਤੁਹਾਨੂੰ ਵੀ ਮਾਰਿਆ?
ਮੈਨੂੰ ਵੀ ਮਾਰੀਆਂ ਨੇ, ਆ ਵੇਖ, ਹਾਂ, ਘਸੀਟੀ ਫਿਰੇ ਨੇ, ਆ ਵੇਖ।
ਓਹੋ ਹੋ ਹੋ।
ਆ ਵੇਖ। ਮੈਨੂੰ ਵੀ ਘਸੀਟੀ ਫਿਰੇ ਨੇ ਵਿੱਚ, ਮੁੰਡਿਆਂ ਦੇ ਗਲ ਪੈਂਦੇ ਸੀਗੇ, ਫਿਰ ਮੈਂ ਹੁਣ ਮੁੰਡੇ ਕੁੱਟੀ ਨਹੀਂ ਦਿੰਦੀ।
ਅੱਛਾ, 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 ਅੱਛਾ।
ਹਾਂ।
ਤੁਹਾਡੇ ਵੱਲੋਂ ਬਚਾਅ ਦੀ ਕੋਸ਼ਿਸ਼ ਕੀਤੀ ਗਈ ਵਿੱਚ
ਸਾਡੇ ਵੱਲੋਂ ਬਚਾਅ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੇ ਸਾਨੂੰ ਮਜਬੂਰ ਕਰ ਲਿਆ, ਸਾਡੇ ਬੂਹੇ ਭੰਨਣ ਲੱਗ ਗਏ, ਸਾਡੇ ਅੰਦਰ ਵੜਦੇ ਸੀ 40 ਮੁੰਡਾ।
ਬੜੀ ਮਾੜੀ।
ਅਸੀਂ ਹੁਣ ਘਰੇ ਤਾਂ ਨਹੀਂ ਮਰਨਾ, ਘਰੇ ਮਰਵਾ ਲਈਏ। ਉਹਨੂੰ ਸੰਜੀਵ ਨੂੰ ਕਹਿੰਦੇ ਸੀ, ਤੈਨੂੰ ਚੱਕਣਾ ਏ ਅਸੀਂ।
ਐਵੇਂ ਝੂਠ ਮਾਰਨ, 40 ਬੰਦੇ ਸੀ, 50 ਬੰਦੇ ਸੀ।
ਹਾਂ।
ਆ ਮੇਰੇ ਘਰ ਦੀ ਖੜੇ, ਉਹ ਆ ਗੁਰਮੀਤ ਉਰੇ ਆ।
ਨਹੀਂ, ਬਾਅਦ ਵਿੱਚ ਬੰਦੇ ਕੋਈ ਨਹੀਂ।
ਓਏ ਬੀਬੀ, ਝੂਠ ਨਾ ਮਾਰ ਤੂੰ।
ਪਿੱਛੇ।
ਗਰੀਬ ਮਾਰ ਕੀਤੀ ਆ।
ਮੰਗਾਏ ਬਾਅਦ ਵਿੱਚ।
ਗਰੀਬ ਮਾਰ ਕੀਤੀ ਆ।
ਹੋਇਆ ਕੀ ਹੈ ਇੱਥੇ, ਮਸਲਾ ਹੋਇਆ ਕੀ?
ਮੈਂ ਵੀਰ, ਮੇਰੀ ਗੱਲ ਸੁਣ, ਰੱਬ ਨੂੰ ਜਾਣਦੇ ਨਹੀਂ, ਗੁਰੂ ਨਾਨਕ ਦੇ ਬੰਦੇ, ਗੁਰੂ ਗੋਬਿੰਦ ਸਿੰਘ ਦੇ ਬੰਦੇ ਆ।
ਜੀ।
ਝੂਠ ਨਹੀਂ ਮਾਰਨਾ। ਆ ਉਰੇ ਆ, ਅਸੀਂ ਦੋਵੇਂ ਜੀ ਸੈਰ ਕਰਨ ਡਏ ਆ।
ਜੀ, ਹਾਂਜੀ ਬੀਜੀ।
ਮੈਡੀਕਲ ਕਲੋਨੀ ਗੋਲਡੀ ਲਾ ਗਿਆ ਬੋਰਡ।
ਹਾਂਜੀ।
ਤੇ ਅਸੀਂ ਤੇ ਪਲਾਟ ਵੇਖਣ ਚੱਲੇ ਹਾਂ।
ਅੱਛਾ ਜੀ।
ਤੇ ਉਹ ਬੰਦੇ ਨੇ ਇਹਨਾਂ ਦੇ ਪੈਸੇ ਦੇਣੇ, ਹੁਣ ਪੈਸੇ ਦੇ ਦਿੱਤੇ।
ਅੱਛਾ ਜੀ।
ਇੱਕ ਮਿੰਟ ਭੈਣ।
ਨਹੀਂ, ਨਹੀਂ, ਅਸੀਂ ਝਗੜੀ ਜਾਂਦੇ।
ਇੱਕ ਮਿੰਟ, ਮੇਰੀ ਗੱਲ ਸੁਣ ਪਹਿਲਾਂ।
ਅੱਛਾ।
ਗੱਲ ਸੁਣ ਭੈਣਾ, ਤੂੰ ਜ਼ਿਆਦਾ ਨਾ ਬੋਲ।
ਇਹਨਾਂ ਦੇ ਨਾ ਤਿੰਨ ਮੁੰਡੇ ਆਏ ਆ।
ਹਾਂਜੀ,
ਇਹਦਾ ਪਿਓ ਆਇਆ, ਮੁੰਡੇ ਆਏ ਆ, ਇਹਨੇ ਖਿੱਚ ਕੇ ਬਾਹਰ ਖਿੱਚ ਲਿਆ ਉਹਨੂੰ। ਖਿੱਚ ਕੇ ਤੇ ਸੋਟੀਆਂ ਮਾਰਨ ਲੱਗ ਪਏ ਤਿੰਨੇ ਜਣੇ।
ਰੋਜ਼ ਇਹਨਾਂ ਐਡੇ ਮੋਟੇ ਦਸਤੇ ਆ।
ਐਡੀ ਕੁ ਕੁੜੀ ਆ।
ਕੋਈ 40-50 ਬੰਦੇ ਨਹੀਂ ਗਰੀਬ ਮਾਰਿਆ ਮੈਂ।
ਇਹ ਇਕੱਲਾ ਬੰਦਾ, ਨਾਲ ਨਾਲ ਦੇ ਬੱਚੇ, ਬੱਚੇ ਉਹਦੇ ਸੱਟ ਲੱਗੀ ਆ।
ਨਹੀਂ, ਇਹ ਜਿਹੜੀ ਗੋਲੀ ਚੱਲੀ ਦੀ ਗੱਲ ਆ ਰਹੀ ਹੈ ਸਾਹਮਣੇ।
ਗੋਲੀ ਚੱਲੀ ਦੀ ਗੱਲ ਸੁਣੋ, ਉਹਨੂੰ ਬੰਦੇ ਨੂੰ ਅਸੀਂ ਧੂ ਕੇ ਉੱਥੇ ਲੈ ਗਏ ਆ।
ਹਾਂਜੀ।
ਉਹਦੀ ਸ਼ਰਾਬ ਪੀਤੀ ਸੀ, ਇਹਨਾਂ ਦੀ ਸ਼ਰਾਬ ਤਾਂ ਨਹੀਂ ਪੀਤੀ ਸੀ।
ਜੀ।
ਦੁਕਾਨਦਾਰ ਹੀ ਅਸਕਰ।
ਹਾਂਜੀ।
150 ਰੁਪਏ ਦੀ ਕੀ ਗੱਲਬਾਤ ਹੁੰਦੀ ਆ? ਤੇ ਗੋਲੀ ਦੀ ਕਿੱਥੋਂ ਨੌਬਤ ਆ ਗਈ?
ਨਹੀਂ, ਗੋਲੀ ਚੱਲੀ ਤਾਂ ਹੈ ਨਾ ਜੀ, ਆ ਬਲੱਡ ਇੰਨਾ।
ਗੋਲੀ ਮਾਰੀ ਆ।
ਗੋਲੀ ਕਿੰਨੇ ਮਾਰੀ ਹੈ? ਇਹੀ ਤਾਂ ਪੁੱਛ ਰਹੇ ਆ ਵੀ ਕਿੰਨੇ।
ਇਹਨਾਂ ਨੇ ਮਾਰੀ ਆ।
ਅੱਛਾ।
ਹਾਂ।
ਤੇ ਵੱਜੀ ਕਿੰਦੇ ਹੈ?
ਉਹਦੇ ਮੁੰਡੇ ਦੇ, ਤਾਰੇ ਦੇ ਮੁੰਡੇ, ਤਾਰੋ ਦਾ ਮੁੰਡਾ।
ਗਰੀਬ ਮੁੰਡਾ ਵਿਚਾਰਾ ਨਾ ਹੋ
ਜਿਹੜਾ ਸੌਦਾ ਲੈਣ ਆਇਆ
ਕੋਈ ਗੱਲ ਸਹੀ ਨਹੀਂ ਕਰਦਾ। ਆ ਸਾਰੇ ਨਮਾਇਸ਼ ਵੇਖਣ ਵਾਲੇ ਲੋਕ ਆ।
ਮੈਂ ਉਹੀ ਵਾਰੀ-ਵਾਰੀ ਪੁੱਛੀ ਜਾਂਦਾ ਵੀ ਕਿੰਨੇ ਕਿੰਨੇ ਵੇਖਿਆ, ਕੋਈ ਦੱਸੋ, ਕੋਈ ਬੋਲਦਾ ਹੀ ਨਹੀਂ, ਜਿਵੇਂ ਕਿਸੇ ਨੇ ਕੋਈ ਵੇਖਿਆ ਹੀ ਨਹੀਂ।
ਕੋਈ 40 ਬੰਦੇ ਨਹੀਂ, ਰੱਬ ਨੂੰ ਜਾਣਦੇ ਨਹੀਂ, ਮੈਨੂੰ ਗੁਰਦੁਆਰੇ ਵਾੜ ਲਿਆ ਜੇ, ਮੈਂ ਸਹੁੰ ਖਾਣ ਨੂੰ ਤਿਆਰ ਆ।
ਹਾਂ।
ਤੁਸੀਂ ਮੌਕੇ ਤੇ ਦੇਖੇ ਜਦੋਂ ਗੋਲੀ?
ਹਾਂ, ਹਾਂ, ਦੋਵੇਂ ਜੀ।
ਗੋਲੀ ਕਿੰਨਾਂ ਵੱਲੋਂ ਚਲਾਈ ਗਈ ਸੀ?
ਇਹਨਾਂ ਵੱਲੋਂ।
ਆਹ ਬੰਦਾ ਕਾ ਮੇਰੇ ਨਾਲ।
ਨਹੀਂ ਭਾਜੀ, ਮੈਂ ਨਹੀਂ ਹੈਗਾ।
ਆ ਮਗਰੋਂ ਆਇਆ। ਚੱਲ ਚੱਲ।
ਬਾਈ ਜੀ, ਗੱਲ ਹੱਸਣ ਦੀ ਗੱਲ ਨਹੀਂ ਹੈਗੀ, ਗੋਲੀ ਚੱਲੀ ਹੈ, ਗੋਲੀ ਚੱਲੀ ਹੈ, ਕੋਈ ਡਰਾਮਾ ਨਹੀਂ ਇੱਥੇ ਹੋ ਰਿਹਾ, ਹੱਸਣ ਦੀ ਗੱਲ ਨਹੀਂ ਹੈਗੀ।
ਕੋਈ 40 ਬੰਦੇ ਨਹੀਂ, ਇਕੱਲਾ ਬੰਦਾ ਸੌਦਾ ਲੈਣ ਆਇਆ, ਉਹਦਾ ਭਰਾ ਵੀ ਮਗਰੋਂ ਆਇਆ।
ਅੱਛਾ ਜੀ।
ਉਹਦੇ ਭਰਾ ਨੇ ਵੀ ਨਹੀਂ ਕਹਿਣਾ, ਉਹ ਭਰਾ ਵੀ ਸਹੀ ਕਹੀ ਜਾਂਦਾ, ਉਹਦਾ ਮੈਂ ਮਗਰੋਂ ਆਇਆ।
ਹਾਂ।
ਬਾਪੂ ਜੀ, ਜਿੰਦੇ ਗੋਲੀ ਲੱਗੀ ਹੈ, ਜਿੰਦੇ ਗੋਲੀ ਲੱਗੀ ਹੈ, ਉਹ ਸੌਦਾ ਲੈਣ ਉਹ ਆਇਆ ਸੀ ਜਿੰਦੇ ਗੋਲੀ
ਉਹ ਸੌਦਾ ਲੈਣ ਆਇਆ, ਪੈਸੇ ਦੇਣ ਆਇਆ।
ਪੈਸੇ ਦੇਣ ਆਇਆ।
ਆਹ ਦੁਕਾਨ ਇਹਨਾਂ ਦੀ, ਆਹ ਘਰ ਆ।
5 ਸਾਲ ਦੀ ਨਾਲ ਕੁੜੀ ਸੀ, ਉਹਦੇ ਵਿੱਚ ਡਾਂਗ ਵੱਜੀ। 5 ਸਾਲ ਦੀ ਕੁੜੀ ਉਹਦੇ।
ਕੁੜੀ ਦੀ ਡਾਂਗ ਵੱਜੀ, ਛੋਟੀ ਕੁੜੀ 5 ਸਾਲਾਂ ਦੀ, ਉਹਦੇ ਸਿਰ 'ਤੇ ਡਾਂਗ ਵੱਜੀ ਮੋਟੀ।
5 ਸਾਲ ਦੀ ਕੁੜੀ ਦੇ?
5 ਸਾਲ ਦੀ। ਉਹ ਦੋ ਕੁੜੀ ਤੇ ਉਹਦਾ ਪਿਓ ਸੀ ਇਕੱਲਾ।
ਜਾਂਦੀ ਨਹੀਂ।
ਸਿਰ 'ਚ ਡਾਂਗ ਵੱਜੀ?
ਸਿਰ 'ਚ ਡਾਂਗ ਵੱਜੀ ਉਹਦੇ।
ਉਹਦੇ ਮੱਥੇ 'ਚ ਵੱਜੀ।
ਤਾਂ ਹੁਣ ਮਾਮਲਾ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਨਵੀਂ ਗੱਲ ਸਾਹਮਣੇ ਆ ਰਹੀ ਹੈ, ਨਵੀਂ ਗੱਲ ਸਾਹਮਣੇ ਆ ਰਹੀ ਹੈ। ਸਿਰਫ ਚੰਦ ਹੀ ਮਿੰਟਾਂ ਦੇ ਵਿੱਚ ਪੂਰੀ ਕਹਾਣੀ ਜਿਹੜੀ ਆ ਉਹ ਬਦਲਦੀ ਹੋਈ ਸਾਹਮਣੇ ਆ ਰਹੀ। ਬਾਈ ਜੀ, ਨਾਂ ਕੀ ਤੁਹਾਡਾ?
ਮੇਰਾ ਨਾਮ ਰਾਮ ਸਿੰਘ।
ਰਾਮ ਸਿੰਘ, ਤੁਸੀਂ ਇੱਥੋਂ ਸੈਰ ਕਰ ਰਹੇ ਸੀ ਉਸ ਟਾਈਮ? ਅੱਛਾ ਅੱਛਾ, ਸੈਰ ਕਰ ਰਹੇ ਸੀ ਤੇ ਤੁਸੀਂ ਇਹ ਸਾਰਾ ਕੁਝ ਹੁੰਦੇ ਹੋਏ ਵੇਖਿਆ।
ਐਵੇਂ ਲੋਕੀ ਅੱਜ ਕੱਲ੍ਹ ਪਾਰਟੀਆਂ ਬਾਜ਼ੀਆਂ ਹੈਗਾ, ਕੋਈ ਨਹੀਂ ਕੋਈ ਕਿਸੇ ਨਾਲ ਵਿਗਾੜ ਕੇ ਰਾਜੀ ਅੱਜ ਕੱਲ੍ਹ।
ਹਾਂਜੀ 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 ਹਾਂਜੀ।
ਜਿਹੜੀਆਂ ਗੱਲਾਂ ਹੈਗੀਆਂ, ਪਾਰਟੀਆਂ ਬਾਜ਼ੀਆਂ ਹੈਗੀਆਂ, ਹਰ ਇੱਕ ਬੰਦਾ ਡਰਦਾ। ਅਸੀਂ ਵੀ ਇਸ ਗੱਲ ਤੋਂ ਡਰਦੇ, ਪਰ ਇੰਨਾ ਨਰਕ ਤੋਲੀ ਜਾਣਾ, 40 ਬੰਦੇ ਆ ਗਏ, 50 ਬੰਦੇ ਆ ਗਏ, ਆ ਸਾਰੇ ਬੰਦੇ ਇੱਥੇ ਖੜੇ, ਕੋਈ ਕਹੇ 40 ਬੰਦੇ ਗਏ ਸੀ।
ਹੂੰ ਹੂੰ ਹੂੰ
ਆ ਬੰਦੇ ਖੜੇ ਕਹੀ ਨੇ 40 ਬੰਦੇ ਕਹੇ ਗਏ ਸੀ।
ਨਹੀਂ ਨਹੀਂ ਸਰਦਾਰ ਜੀ, ਸਲੂਟ ਹੈ ਤੁਹਾਨੂੰ, ਤੁਸੀਂ ਸੱਚ ਬੋਲ ਰਹੇ ਹੋ। ਗੋਲੀ ਚੱਲੇ ਦੀ ਗੱਲ ਸਾਹਮਣੇ ਆ ਰਹੀ ਹੈ।
ਗੋਲੀ ਚੱਲੇ ਦੀ ਗੱਲ ਸਾਹਮਣੇ ਆਈ ਹੈ ਵੀ ਧਰਮਿੰਦਰ ਸਿੰਘ ਹੈ ਕੋਈ, ਸਨ ਆਫ ਜਗਦੀਸ਼ ਦਸ਼ਮੇਸ਼ ਨਗਰ ਦਾ ਰਹਿਣ ਵਾਲਾ ਉਹ।
ਜੀ, ਜੀ।
ਉਹ ਇੱਥੇ ਕੋਈ ਸਮਾਨ ਲੈਣ ਆਇਆ ਸੀਗਾ ਤੇ ਆਪਸ 'ਚ ਕੋਈ ਪੈਸੇ ਪੂਸੇ ਦੇਣੇ ਸੀਗੇ, ਉਹ ਤਕਰਾਰਬਾਜ਼ੀ ਹੋ ਗਈ ਤੇ ਉੱਥੇ ਝਗੜਾ ਹੋ ਗਿਆ ਤੇ ਇਹਨਾਂ ਨੇ ਆਪਣਾ ਜਿਹੜਾ ਹੈਗਾ ਸੰਜੀਵ ਕੁਮਾਰ, ਪਾਰਸ ਸ਼ਰਮਾ, ਅਸ਼ੋਕ ਕੁਮਾਰ, ਇਹਨਾਂ ਦੇ ਬੰਦਿਆਂ ਨੇ ਕਿਸੇ ਨੇ ਉਹਦੀ ਗੋਲੀ ਮਾਰੀ।
ਸਰ, ਗੋਲੀ ਲਾਇਸੈਂਸੀ ਰਿਵਾਲਵਰ ਨਾਲ ਚੱਲੀ ਹੈ ਜਾਂ ਦੂਸਰੇ ਨਾਲ?
ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਹਜੇ।
ਰਫਲ ਨਾਲ ਚੱਲੀ, ਰਫਲ ਨਾਲ।
ਰਾਈਫਲ ਨਾਲ ਚੱਲੀ, ਵੱਡੀ ਵੱਡੀ ਗਨ।
ਆ ਵੱਡੀ ਗਨ। ਦੋ
ਸਰ, ਕਿੰਨੇ ਬੰਦੇ ਦੱਸੇ ਜਾ ਰਹੇ ਸੀ?
ਤਿੰਨ, ਤਿੰਨ ਦੱਸੇ ਜਾ ਰਹੇ ਹੈ।
ਦੋ ਗੋਲੀਆਂ ਚੱਲੀਆਂ।
ਦੋ ਦੋ ਗੋਲੀਆਂ ਚੱਲੀਆਂ, ਰਾਈਫਲ ਨਾਲ ਦੱਸਦੇ ਨੇ, ਬਾਕੀ ਦੇਖਦੇ ਹਾਂ ਹੁਣ ਫਿਰ।
ਕਿੰਨੀਆਂ ਗੋਲੀਆਂ ਸਰ ਚੱਲੇ ਜੀ? ਅਗਲੀ ਕਾਰਵਾਈ ਕੀ ਹੋਵੇਗੀ ਸਰ ਜੀ?
FIR ਦਰਜ ਕਰਾਂਗੇ, ਉਸ ਤੋਂ ਬਾਅਦ ਕਾਰਵਾਈ ਕਰਾਂਗੇ ਜੋ ਕਾਨੂੰਨੀ ਬਣਦੀ ਹੈ।
ਹੋਇਆ ਜੀ ਇਸ ਮਾਮਲੇ ਦੇ ਵਿੱਚ ਜਿਹੜਾ ਜਿਹਦੇ ਨਾਲ ਗੋਲੀ ਚਲਾਈ ਗਈ ਹੈ ਜੀ?
ਹਾਂਜੀ, 12 ਬੋਰ ਮਿਲ ਗਈ ਹੈ ਜੀ।
12 ਬੋਰ ਸਰ, ਲਾਇਸੈਂਸੀ ਹੈ ਜੀ?
ਇਹ ਹੁਣ ਦੇਖਾਂਗੇ, ਚੈੱਕ ਕਰਾਂਗੇ।
ਅੱਛਾ, ਕਿੱਥੋਂ ਬਰਾਮਦ ਹੋਈ ਹੈ ਜੀ?
ਅੰਦਰੋਂ ਹੀ ਘਰ ਚੋਂ ਬਰਾਮਦ ਹੋਈ ਹੈ।
ਤੇ ਕੋਈ ਆਰੋਪੀ ਵੀ ਮਿਲਿਆ, ਕੋਈ ਗੋਲੀ ਚਲਾਉਣ ਵਾਲਾ ਕੋਈ?
ਨਹੀਂ ਨਹੀਂ ਨਹੀਂ, ਆਰੋਪੀ ਫਰਾਰ ਨੇ।
ਫਰਾਰ ਨੇ।
ਹਾਂਜੀ।
ਤੇ ਸਰ, ਸੀਸੀਟੀਵੀ ਕੈਮਰੇ ਇੱਥੇ ਲੱਗੇ ਹੋਏ ਦਿਖਾਈ ਦੇ ਰਹੇ ਹੈ ਜੀ।
ਹਾਂ, ਉਹ ਦੇਖ ਰਹੇ ਹਾਂ ਅਸੀਂ, DVR check ਕਰ ਰਹੇ ਹਾਂ, ਉਹੀ ਲੱਭਦੇ ਫਿਰਦੇ ਹਾਂ।
ਜੀ।
DVR ਦੇਖ ਰਹੇ ਹਾਂ।
ਜੀ।